ਗਿਆਨੀ ਪ੍ਰਿਤਪਾਲ ਸਿੰਘ ਨੇ, ਜਿਨ੍ਹਾਂ ਨੇ ਕਿਤਾਬ ਲਿਖੀ ਅਰਦਾਸ ਦੀ ਕਲਾ, ਉਹਦੇ ਵਿੱਚੋਂ ਮੈਨੂੰ ਮਿਲਿਆ ਰਹਿਤਨਾਮਾ ਭਾਈ ਚੌਪਾ ਸਿੰਘ ਜੀ। ਅਸੀਂ ਦੁਨਿਆਵੀ ਹਾਂ, ਜ਼ਰੂਰੀ ਹੈ ਇਹ ਰਹਿਤਨਾਮਾ ਜੀ। ਜੇ ਗੁਰੂ ਦੇ ਸਿੱਖ ਨੂੰ ਕੋਈ ਅਰਥ ਸੰਕਟ ਬਣ ਜੇ, ਪਹਿਲੇ ਤੇ ਮੈਂ ਪੂਰੀ ਅੱਧੀ ਦਿਹਾੜੀ ਲੱਭਦਾ ਰਿਹਾ ਅਰਥ ਸੰਕਟ ਕੀ ਹੁੰਦਾ, ਵੱਡਾ ਸੰਕਟ। ਆ ਸਾਡਾ ਮੱਥਾ ਨਾ ਵੇਖਿਓ, ਇੱਕ ਕਰਮ ਨੇ, ਇੱਕ ਤੀਵਰ ਕਰਮ ਨੇ, ਇੱਕ ਤਰ ਤੀਵਰ ਕਰਮ ਨੇ। ਤਰ ਤੀਵਰ ਬਹੁਤੇ ਹੀ ਡਾਢੇ ਹੁੰਦੇ, ਬਹੁਤ ਡਾਢੇ ਹੁੰਦੇ। ਉਹ ਸਮਝ ਲਓ ਅਰਥ ਸੰਕਟ, ਉਹਨੂੰ ਸਮਝ ਲਓ। ਰਹਿਤਨਾਮਾ ਭਾਈ ਚੌਪਾ ਸਿੰਘ ਜੀ। ਜੇ ਕਿਸੇ ਗੁਰੂ ਦੇ ਸਿੱਖ ਨੂੰ ਕੋਈ ਅਰਥ ਸੰਕਟ ਬਣ ਜਾਏ, ਜੇ ਕਿਸੇ ਗੁਰੂ ਦੇ ਸਿੱਖ ਨੂੰ ਅਰਥ ਸੰਕਟ ਬਣ ਜੇ, ਪਿਛਲ ਰਾਤ ਉੱਠ ਕੇ ਜਪਜੀ ਦਾ ਭੋਗ 5 ਵਾਰੀ ਪਾਵੇ। 5 ਵਾਰੀ। ਪਿਛਲ ਰਾਤ ਉੱਠ ਕੇ ਜਪਜੀ ਦਾ ਭੋਗ 5 ਵਾਰੀ ਪਾਵੇ। ਇਹ ਚੀਜ਼ਾਂ ਲੋੜ ਹੈ ਸੰਗਤ ਤੱਕ ਪਹੁੰਚਾਉਣ ਦੀ। ਆਪ ਜੀ ਤੇ ਕਿਰਪਾ, ਜਿਹੜੇ ਲਾਈਵ ਦੇਖ ਰਹੇ ਹੋ ਉਹ ਵੀ ਚਲੋ ਕਿਰਪਾ। ਕਈ ਕੁਝ ਨਵੇਂ ਹੁੰਦੇ ਨੇ, ਉਹ ਪੁੱਛਦੇ ਨੇ ਬਾਅਦ ਚ ਫੋਨ ਕਰਕੇ, ਥੱਲੇ ਦਫ਼ਤਰ 'ਚ ਫੋਨ ਆਣੇ ਸ਼ੁਰੂ ਹੋ ਜਾਂਦੇ ਵੀ ਪਿਛਲ ਰਾਤ ਕੀ ਹੁੰਦੀ ਹੈ। ਇਸ ਕਰਕੇ ਥੋੜ੍ਹਾ ਥੋੜ੍ਹਾ ਕਲੀਅਰ ਕਰੀਦਾ, ਕਈ ਨਵੇਂ ਹੁੰਦੇ। ਹੁਣ ਵਜੇ ਆ ਜੀ 7:25, ਇਹ ਘੜੀ ਜਿਹੜੀ ਮੇਰੇ ਸਾਹਮਣੇ ਹੈ, ਇਹ ਪਹਿਲਾ ਪਹਿਰ ਸ਼ੁਰੂ ਹੋ ਗਿਆ ਰਾਤ ਦਾ। 6 ਤੋਂ 9 ਪਹਿਲਾ ਪਹਿਰ, 9 ਤੋਂ 12 ਹੁਣ ਇਹ ਰਾਤ ਦਾ ਦੂਜਾ ਪਹਿਰ ਹੈ, 12 ਤੋਂ 3 ਤੀਜਾ ਪਹਿਰ ਹੈ, ਤੇ 3 ਤੋਂ 6 ਸਵੇਰੇ ਇਹ ਚੌਥਾ ਪਹਿਰ ਹੈ। ਇਹ ਜਿਹੜਾ ਰਹਿਤਨਾਮਾ ਭਾਈ ਚੋਪਾ ਸਿੰਘ ਵੀ ਹਰ ਨਵਾਂ ਬੰਦਾ ਵੀ ਸਿੱਧੀ ਸਾਦੀ ਗੱਲ ਸਮਝ ਸਕੇ। ਪਿਛਲ ਰਾਤ ਉੱਠ ਕੇ ਜਪਜੀ ਦਾ ਭੋਗ 5 ਵਾਰੀ ਪਾਵੇ। ਜੇ ਕਿਸੇ ਸਿੱਖ ਤੇ ਅਰਥ ਸੰਕਟ ਬਣ ਜੇ, ਅਰਥ ਸੰਕਟ ਤੁਸੀਂ ਸਮਝ ਲਓ ਬਸ, ਬਹੁਤਾ ਹੀ ਡਾਢਾ ਕਰਮ ਅੱਗੇ ਆ ਗਿਆ। ਪਿਛਲ ਰਾਤ ਉੱਠ ਕੇ ਜਪਜੀ ਦਾ ਭੋਗ, ਪਿਛਲ ਰਾਤ ਕਿਹੜਾ ਟਾਈਮ ਹੋ ਗਿਆ ਕਈ ਪੁੱਛਦੇ ਨੇ, 3 ਵਜੇ ਦੇ ਕਰੀਬ। ਇਹ ਚੌਥਾ ਪਹਿਰ ਪਿਛਲ ਰਾਤ ਹੈ। ਜੇ ਕਿਸੇ ਸਿੱਖ ਤੇ ਅਰਥ ਸੰਕਟ ਬਣ ਜੇ, ਪਿਛਲ ਰਾਤ ਜਪਜੀ ਦਾ ਭੋਗ 5 ਵਾਰੀ ਪਾਵੇ।
ਧਿਆਨ ਸਤਿਗੁਰਾਂ ਦਾ ਕਰੇ। ਇਹ ਚੀਜ਼ਾਂ ਨੋਟ ਕਰੋ। ਹੁਣ ਤੁਸੀਂ 3 ਵਜੇ ਉੱਠ ਪਏ, 2:30 ਵਜੇ ਉੱਠ ਕੇ ਇਸ਼ਨਾਨ ਕਰ ਲਿਆ, 3 ਵਜੇ ਤੁਹਾਡੀ ਚਲੋ ਕੋਈ ਇਸ ਤਰ੍ਹਾਂ ਦੀ ਹੈਗੀ ਪ੍ਰੋਬਲਮ, ਅੱਜ ਭਾਵਨਾ ਬਣਾਈ ਹੈ ਤੇ ਹੁਣ ਤੁਸੀਂ ਜਪੁਜੀ ਸਾਹਿਬ ਦਾ ਪਾਠ ਸ਼ੁਰੂ ਕਰਤਾ ਤੇ ਪੂਰਾ ਰਹਿਤਨਾਮਾ ਸੁਣਨਾ। ਪਿਛਲ ਰਾਤ ਉੱਠ ਕੇ ਜਪੁਜੀ ਦਾ ਭੋਗ 5 ਵਾਰੀ ਪਾਵੇ, ਧਿਆਨ ਸਤਿਗੁਰਾਂ ਦਾ ਕਰੇ। ਇਹ ਧਿਆਨ ਰੱਖਣਾ। ਉਹ ਪਹਿਲਾ ਪਾਠ ਸ਼ੁਰੂ ਕਰਦਿਆਂ ਹੀ ਜੇ ਗੁਰੂ ਗੋਬਿੰਦ ਸਿੰਘ ਦਾ ਧਿਆਨ ਧਰਦੇ ਹੋ ਤੇ ਡਟ ਕੇ ਧਰੋ, ਗੁਰੂ ਨਾਨਕ ਸਾਹਿਬ ਧਰਦੇ ਹੋ, ਜੋਤ ਇੱਕੋ ਹੀ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਦਾ, ਛੇਵੇਂ ਪਾਤਸ਼ਾਹ ਦਾ, ਜਿੱਥੇ ਵੀ ਦਹਾਂ ਪਾਤਸ਼ਾਹੀਆਂ 'ਚੋਂ, ਗੁਰੂ ਗ੍ਰੰਥ ਸਾਹਿਬ ਦਾ, ਦਰਬਾਰ ਸਾਹਿਬ ਦਾ, ਕਈ ਹਰਿਮੰਦਰ ਸਾਹਿਬ ਦਾ ਧਿਆਨ ਧਰਦੇ, ਕਈ ਬਾਬਾ ਦੀਪ ਸਿੰਘ ਜੀ ਦਾ ਧਰਦੇ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਇਹ ਪਹਿਲਾ ਪਾਠ ਇਹ ਕਿਉਂ ਕਰ ਸ਼ੁਰੂ ਕਰਦੇ ਹਾਂ? ਧਿਆਨ ਸਤਿਗੁਰਾਂ ਦਾ ਕਰੇ, ਸਿੱਖਾਂ ਪਾਸੋਂ ਹੱਥ ਜੁੜਾਏ, ਪੂਰਾ ਰਹਿਤਨਾਮਾ। ਹੁਣ ਦਿਨ ਚੜ੍ਹਿਆ, ਬੇਸ਼ੱਕ ਉਹ ਦਿਨ ਲੰਘ ਗਿਆ ਅਗਲਾ, ਹੁਣ ਇਹ ਜਿਹੜਾ ਤੂੰ ਕੀਤਾ ਪਿਛਲ ਰਾਤ 5 ਵਾਰੀ ਕਰ ਲੈ, 1 ਵਾਰੀ ਕਰ ਲੈ, 2 ਵਾਰੀ ਕਰ ਲੈ, ਇਹ ਤੇਰੇ ਭੁੱਖ ਦੀ ਗੱਲ ਹੈ। ਤੇ ਵਿੱਚੋਂ ਕਿਸੇ ਦਿਨ ਸਿੱਖਾਂ ਪਾਸੋਂ ਹੱਥ ਜੁੜਾਏ, ਆਖੋ ਸਤਿਨਾਮ। ਕੋਈ ਪੰਜ ਗੁਰਸਿੱਖ ਮਹਾਰਾਜ ਜੀ ਆਇਓ, ਮੇਰੇ ਤੇ ਅਰਥ ਸੰਕਟ ਬਣ ਗਿਆ, ਮੇਰੀ ਅਰਦਾਸ ਕਰ ਦਿਓ, ਹੱਥ ਜੋੜ ਕੇ ਆਖੋ ਸਤਿਨਾਮ। ਸਿੱਖਾਂ ਪਾਸੋਂ ਹੱਥ ਜੁੜਾਏ, ਯਥਾ ਸ਼ਕਤ ਸੇਵਾ ਟਹਿਲ ਕਰੇ। ਉਹ ਜਿਨ੍ਹਾਂ ਨੂੰ ਪੰਜਾਂ ਨੂੰ ਬੁਲਾਵੇ, ਜੋ ਉਹਦੀ ਵਿੱਤ ਤੁਹਾਡੇ ਕੋਲ ਹਾਜ਼ਰੀ ਲਾ, ਉਹਨਾਂ ਦੀ ਸੇਵਾ ਕਰ। ਜੇ ਗੁਰੂ ਦੇ ਸਿੱਖ ਨੂੰ ਕੋਈ ਅਰਥ ਸੰਕਟ ਬਣ ਜੇ, ਪਿਛਲ ਰਾਤ ਉੱਠ ਕੇ ਜਪਜੀ ਦਾ ਭੋਗ 5 ਵਾਰੀ ਪਾਏ, ਧਿਆਨ ਸਤਿਗੁਰਾਂ ਦਾ ਕਰੇ, ਸਿੱਖਾਂ ਪਾਸੋਂ ਹੱਥ ਜੁੜਾਏ, ਯਥਾ ਸ਼ਕਤ ਸੇਵਾ ਟਹਿਲ ਕਰੇ। ਅੱਗੇ ਲਿਖਿਆ ਰਹਿਤਨਾਮੇ ਕਹਿੰਦੇ ਵਾਹਿਗੁਰੂ ਅਰਥ ਸੰਕਟ ਵੀ ਆਸਾਨ ਕਰੇ। ਆਖੋ ਸਤਿਨਾਮ। ਗੁਰਾਂ ਬਾਣੀ ਦਾ
ਜਹਾਜ਼ ਬਣਾਇਆ, ਆਜੋ ਜਿਨੇ ਪਾਰ ਲੰਘਣਾ।
ਵਾਹ ਵਾਹ।
ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੇ ਸੇਵਕ ਜਨ ਮਾਨੇ, ਪਰਤੱਖ ਗੁਰੂ ਨਿਸਤਾਰੇ।